ਹਾਂਜੀ, ਤੁਸੀਂ ਦੇਖਿਆ ਸੀ ਪਿਛਲੇ ਕਲਿੱਪ 'ਚ ਆਪਾਂ ਕਬੂਤਰੀਆਂ ਦਿੱਤੀਆਂ ਸੀ ਆਪਦੇ ਯਾਰ ਮਿੱਤਰ ਨੂੰ ਤੇ ਘੰਡਾ ਬੰਨਣ ਵਾਲੇ ਨੂੰ ਕਬੂਤਰੀਆਂ ਦੇਤੀਆਂ ਸੀ। ਤੇ ਇਹ ਤੇ ਕੱਲ੍ਹ ਆਪਾਂ ਉਡਾ ਨਹੀਂ ਸਕੇ ਕਿਉਂਕਿ ਕੱਲ੍ਹ ਘਰ ਦੇ ਤਾਂ ਸਫਾਈ ਕਰਦੇ ਸੀ, ਤਾਂ ਕਰਕੇ ਕੱਲ੍ਹ ਬੱਚੇ ਆਪਾਂ ਉਡਾਏ ਨਹੀਂ ਤੇ ਅੱਜ ਉਡਾਉਣੇ ਆ ਆਪਾਂ। ਤੇ ਅੱਜ ਜਿਹੜੇ ਦੋ ਆਪਣੇ ਛੋਟੇ ਸੀ ਉਹਨਾਂ ਦੇ ਆਪਣੇ ਰੰਗ ਵੀ ਲਾਇਆ ਹੋਇਆ, ਉਹਨਾਂ ਦਾ ਰੰਗ ਲਾਤਾ ਸੀ ਆਪਾਂ। ਇਹ ਦੋਵੇਂ ਇੱਕ ਦੇ ਕਰਤੀ ਆਪਾਂ ਡੰਡਾ ਪਾਤਾ ਤੇ ਨਾਲ ਦੂਜੀ ਕਸ ਕਰਤੀ ਕਾਲੀ ਤੇ ਇਹਦੀਆਂ ਹਰੀਆਂ ਕੱਸਾਂ ਕਰਤੀਆਂ ਆਪਣੇ, ਇਹਦੀ ਬਿੱਠ ਲਾਲ ਤੇ ਇਹਦੀਆਂ ਹਰੀਆਂ ਕੱਸਾਂ ਕੀਤੀਆਂ ਹੋਈਆਂ। ਇਹਨਾਂ ਨੂੰ ਉਡਾਉਣੇ ਆ, ਫਿਰ ਦਿਖਾਉਣੇ ਆ। ਫਿਰ ਅੱਜ ਇਹਨਾਂ ਨੂੰ ਛੱਡਾਂਗੇ ਆਪਾਂ ਬੱਚਿਆਂ ਨੂੰ, ਅੱਜ ਨਾਲ ਉਡਾਵਾਂਗੇ, ਦੇਖਦੇ ਕਿਹੜੇ ਕਿਹੜੇ ਛੱਡਦੇ। ਕਹਿੰਦਾ ਛਤਰੀਆਂ ਛੁਤਰੀਆਂ ਕਰ ਦਈਏ ਫਿੱਟ ਆਪਾਂ, ਫਿਰ ਦਿਖਾਉਣੇ ਤੁਹਾਨੂੰ। ਇੱਕ ਆਹ ਫੜਨ ਵਾਲਾ ਬਾਹਲਾ ਔਖਾ ਹੋਣਾ, ਬਹੁਤ ਤੰਗ ਕਰਨਗੇ। ਸਭ ਤੋਂ ਕੰਮ ਇਹੀ ਔਖਾ ਲੱਗਦਾ ਯਾਰ, ਤੜਕੇ ਤੜਕੇ ਭਰ ਦਿੰਦੇ ਇੱਕ ਤਾਂ ਫੰਗਾਂ ਨਾਲ, ਇੱਕ ਹੱਥ ਨਹੀਂ ਲੱਗਦਾ ਕਈ ਵਾਰ ਫੰਗ ਫੁੰਗ ਨਾ ਟੁੱਟ ਜੇ, ਤਾਂ ਕਰਕੇ ਬਾਹਲਾ ਬਚਾ ਕੇ ਦੇਖਣਾ ਕਿਤੇ ਕਿਤੇ ਉੱਧਰ ਕਿਤੇ ਉੱਧਰ। ਪਹਿਲਾਂ ਤਾਂ ਆਹ ਕਬੂਤਰੀ ਬੜੀ ਆਹ ਬਾਹਲਾ ਤੰਗ ਕਰਦੇ ਜਿਹੜੀ ਛਤਰੀ ਤੇ ਬੰਨ੍ਹਣ ਵਾਲੀ ਹੈ। ਇਹ ਜਦੋਂ ਉੱਡ ਉੱਡ ਬੈਠਣ ਲੱਗੇ ਫਿਰ ਪਿੱਛੇ ਬੱਚੇ ਕਰਨ ਲੱਗ ਜਾਂਦੇ। ਚਲੋ ਫਿਰ ਬੰਨ੍ਹਦੀ ਹੈਗੀ ਨਾ। ਫਿਰ ਇਹ ਕਬੂਤਰੀ ਹੈਗੀ ਕਿਸੇ ਕੋਲੇ, ਇਹਨੇ ਦੋ ਆਂਡੇ ਧਰੇ ਸੀ ਤੇ ਇਹਨੇ ਧਰੇ ਸੀ ਤੇ ਇੱਕ ਅੰਡਾ ਪਾਸੇ ਧਰ ਦਿੰਦੀ ਸੀ ਇਹ ਕੱਢ ਕੇ, ਵੀ ਇੱਕ ਤੇ ਹੀ ਬਹਿੰਦੀ ਸੀ, ਇੱਕ ਨੂੰ ਪਾਸੇ ਕਰ ਦਿੰਦੀ ਸੀ। ਤੇ ਮੈਂ ਚੱਕ ਕੇ ਆਹ ਜੋੜਾ ਜਿਹੜਾ ਆਪਣਾ ਇਹਨਾਂ ਦਾ ਇੱਕ ਅੰਡਾ ਸੀ, ਮੈਂ ਇਹਨਾਂ ਥੱਲੇ ਧਰਤਾ ਤੇ ਇਹਨਾਂ ਨੇ ਨਿਸ਼ਾਨੀ ਲਾਤੀ ਸੀ ਆਪਾਂ ਇਹਨਾਂ ਦੇ, ਤੇ ਇਹਨਾਂ ਨੇ ਆਪਦਾ ਅੰਡਾ ਤਾਂ ਖਰਾਬ ਕਰ ਲਿਆ ਤੇ ਆਹ ਬੱਚਾ ਕੱਢ ਲਿਆ। ਤੇ ਮੈਂ ਕਿਹਾ ਚੱਲ ਵੀ ਜੋੜਾ ਜਦੋਂ ਇਹਦਾ ਵੀ ਇੱਕ ਵੀ ਆਪਾਂ ਇਹਦੇ ਥੱਲੇ ਹੀ ਰੱਖ ਦਿੰਨੇ ਆ ਤੇ ਵੀ ਇਹ ਹੁਣ ਪਾਲ ਲੂਗੀ, ਚੱਲ ਦੋ ਬੱਚੇ ਵੀ ਉਹ ਜੋੜਾ ਅੰਡੇ ਧਰ ਲੂਗਾ ਆਪਣਾ, ਹਨਾ। ਤੇ ਇਹ ਮਾਂ ਦੀ ਧੀ ਕੀ ਕਰਦੀ ਆ, ਇੱਕ ਬੱਚੇ ਤੇ ਬਹਿੰਦੀ ਆ, ਦੂਜੇ ਨੂੰ ਪਾਸੇ ਕੱਢ ਦਿੰਦੀ ਆ। ਲੈ ਦੇਖ ਲਓ, ਪਹਿਲਾਂ ਆਂਡੇ ਨੂੰ ਵੀ ਐਂ ਕਰਦੇ, ਪਤਾ ਨਹੀਂ ਕੀ ਹੁੰਦੀ ਆ ਇਹ, ਪਹਿਲੀ ਵਾਰ ਦੇਖਿਆ ਮੈਂ ਇਹੋ ਜਿਹਾ ਕੰਮ। ਤੇ ਪਹਿਲੀ ਝੋਲੀ ਵੀ ਇਹਨੇ ਐਂ ਕੀਤਾ ਸੀ, ਪਹਿਲੀ ਝੋਲੀ ਦਾ ਵੀ ਬੱਚਾ ਆਪਾਂ ਇੱਧਰ ਹੀ ਪਲਾਇਆ ਸੀ, ਪਤਾ ਨਹੀਂ ਕੀ ਇੱਕ ਇੱਕ ਨੂੰ ਉਹ ਕਰਦੀ, ਇੱਕ ਆਂਡੇ ਨੂੰ ਪਾਸੇ ਕੱਢ ਦਿੰਦੀ ਸੀ ਪਹਿਲਾਂ ਵੀ। ਤੇ ਹੁਣ ਬੱਚਾ ਮੈਂ ਰਾਤ ਧਰ ਕੇ ਗਿਆ ਸੀ ਤੇ ਤੇ ਹੁਣ ਦੇਖਿਆ ਕਿ ਇੱਥੇ ਜਮਾਂ ਕੰਨੀ ਤੇ ਆਇਆ ਪਿਆ ਸੀ, ਜਮਾਂ ਠਰਿਆ ਪਿਆ ਬੱਚਾ। ਤੇ ਹੁਣ ਫਿਰ ਆਪਾਂ ਚੱਕ ਕੇ ਉਹਦੀ ਧਰ ਦਿੰਦੇ ਹਾਂ, ਤਾਂ ਫਿਰ ਐਂ ਕਰਦੇ, ਪਤਾ ਨਹੀਂ ਕੀ ਉਹ ਆ ਯਾਰ, ਬਹੁਤ ਗੁੱਸਾ ਚੜਾਈ ਜਾਂਦੀ ਮੈਨੂੰ। ਇੱਕ ਆਹ ਵੀ ਆਂਡੇ ਆਪਣੇ ਖਰਾਬ ਹੋ ਗਏ ਯਾਰ, ਪਤਾ ਨਹੀਂ ਕੀ ਹੋਈ ਜਾਂਦਾ ਯਾਰ। ਚਲੋ ਫਿਰ ਛੱਡਦੇ ਆ ਯਾਰ, ਕਬੂਤਰ ਵੀ ਛੱਡਣੇ ਬੱਚੇ। ਚਲੋ ਲਓ ਜੀ, ਉਡਾ ਤੇ ਆਪਾਂ ਬੱਚੇ ਨਿੱਕੇ ਵੀ ਆਪਣੇ ਜਿਹੜੇ ਉੱਦੇ ਆਏ ਸੀ, ਇਹਨਾਂ 'ਚ ਤਿੰਨ ਉਹ ਫਿਰਦੇ, ਦੂਜੇ ਫਿਰਦੇ ਤੇ ਸਾਰੇ ਛੱਡ ਤੇ ਆਪਾਂ ਜਿੰਨੇ ਵੀ ਹੈਗੇ ਸੀ। ਤੇ ਕੁਛ ਆ ਜਾਂਦੇ ਚਾਰ ਪੰਜ ਆ ਜਾਂਦੇ ਆਪਣੇ, ਨੌ ਤੇ ਪੰਜ ਪੰਜ ਉਹ ਆਉਂਦੇ ਆਪਣੇ। ਲਓ ਜੀ, ਸਾਰੀ ਆਪਣੀ ਡਾਰ ਇਕੱਠੀ ਹੋ ਗਈ, ਤੇਰਾਂ ਦੇ ਤੇਰਾਂ ਬੱਚੇ ਛੱਡੇ ਹੋਏ ਆਪਣੇ, ਸਾਰੇ ਇਕੱਠੇ ਫਿਰਦੇ ਆ। ਤੇ ਛਤਰੀਆਂ ਛੁਤਰੀਆਂ ਵੀ ਲਾਤੀਆਂ ਸੀ ਆਪਾਂ ਫਿੱਟ ਕਰਕੇ, ਬੱਚਾ ਜਿਹੜਾ ਬਿਠਾਉਣਾ ਸੀ ਉਹ ਵੀ ਬਿਠਾ ਦਿੱਤਾ ਤੇ ਛਤਰੀ ਦੇ ਵੀ ਬੰਨ੍ਹਤਾ ਜਿਹੜੀ ਕਬੂਤਰੀ ਬੰਨ੍ਹਣ ਵਾਲੀ ਸੀ ਆਪਣੀ। ਤੇ ਆ ਆ ਗਈ ਆਪਣੀ ਡਾਰ, ਆ ਜਾਂਦੇ ਆ ਸਾਰੇ ਤੇ ਸਾਰੇ।
ਇੱਕ ਆ ਪਾਸੇ ਫਿਰਦਾ, ਇਹ ਵੀ ਇਕੱਠੇ ਹੀ ਫਿਰਦੇ ਸੀਗੇ। ਆਹ ਫਿਰਦੇ ਆ ਸਾਰੇ ਪਿਛਲੇ ਬੱਚੇ ਵੀ, ਐਤਕੀ ਵਾਲੇ ਵੀ ਤਿੰਨ ਜਿਹੜੇ ਆਪਾਂ ਉਡਾਏ ਨਵੇਂ ਗਿੱਜੇ ਆਪਣੇ, ਦੂਜੀ ਉਡਾਈ ਹੈ ਜਿਨ੍ਹਾਂ ਦੀ, ਵੀ ਵਿੱਚ ਹੀ ਫਿਰਦੇ ਅੱਜ ਇਹਨਾਂ ਦੇ। ਦੇਖਦੇ ਆ ਫਿਰ ਕਿੰਨਾ ਕੁ ਉੱਡਦੇ ਅੱਜ ਇਹ। ਲਓ ਜੀ, ਬੱਚੇ ਆਪਣੇ ਬਹਿ ਗਏ ਸੀ ਅੱਧੇ ਤੇ ਟਾਈਮ ਹੋ ਗਿਆ ਤਿੰਨ ਵੱਜ ਗਏ ਤੇ ਚਾਰ ਬੱਚੇ ਫਿਰਦੇ ਆ ਆਪਣੇ ਅਜੇ। ਝਾਲਰਾਂ ਵਾਲਾ ਫਿਰਦਾ ਇੱਕ, ਇੱਕ ਬਿੱਠ ਕਾਂਤ ਵਾਲਾ ਫਿਰਦਾ ਤੇ ਦੂਜੇ ਬਹਿ ਗਏ ਸੀ। ਇਹ ਬਹਿ ਗਏ ਸੀ ਬਾਰਾਂ ਕੁ ਵਜੇ ਬਹਿ ਗਏ, ਕੁਛ ਕੁਛ ਇੱਕ ਵਜੇ ਬੈਠੇ, ਕੁਛ ਦੋ ਕੁ ਵਜੇ ਬੈਠੇ ਆ, ਮਗਰ ਮੂਹਰੇ ਜਿਹੇ ਬੈਠ ਬਹਿ ਗਏ ਸੀ। ਕਲਿੱਪ ਲੈਣੀ ਉਦੋਂ ਭੁੱਲ ਗਿਆ ਸੀ ਯਾਰ। ਤੇ ਹੁਣ ਚਾਰ ਰਹਿ ਗਏ ਆਪਣੇ ਫਿਰਦੇ ਉੱਡਦੇ ਤੇ ਇਹਨਾਂ ਨੂੰ ਆਪਾਂ ਤਾੜ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਤਾੜਦੇ ਹਾਂ ਕਬੂਤਰ ਬੱਚੇ ਆਪਣੇ। ਤੇ ਆਹ ਮੈਂ ਪਹਿਲਾਂ ਹੀ ਤਾੜਤੇ ਸੀ, ਇਹ ਬਹਿ ਗਏ ਸੀ ਬਾਰਾਂ ਕੁ ਵਜੇ ਬਿਠਾ ਲਏ ਸੀ ਆਪਾਂ। ਇਹ ਛੋਟੇ ਬੱਚੇ ਆ ਇਹ, ਇੱਕ ਵੱਡਾ ਵੀ ਬਹਿ ਗਿਆ ਸੀ ਉਦੋਂ ਸਤਰੀ ਭੜਕਾਈ ਸੀ ਜਦੋਂ। ਤੇ ਇਹਨਾਂ ਨੂੰ ਹੁਣ ਪਾਤੇ ਦਾਣੇ ਆਪਾਂ। ਟਾਈਮ ਚਾਰ ਵੱਜਣ ਵਾਲੇ ਆ ਤੇ ਤਿੰਨ ਕਬੂਤਰ ਰਹਿ ਗਏ ਆਪਣੇ, ਤਿੰਨ ਬੱਚੇ ਰਹਿ ਗਏ, ਦੂਜੇ ਸਾਰੇ ਬਹਿ ਗਏ। ਹੁਣ ਇਹਨਾਂ ਨੂੰ ਤਾੜਦੇ ਆ। ਤੇ ਇਹ ਵੀਡੀਓ ਆਪਣੀ ਇੱਥੋਂ ਤੱਕ ਸੀ। ਜੇ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ।